ਦੀ ਬਖਸ਼ਿਸ਼ ਪ੍ਰਾਪਤ ਕਰ ਲੈਣ। ਦਰਅਸਲ ਸਰੋਪਾ ਇਸ ਘਰ ਵਿੱਚੋਂ ਸਨਮਾਨ ਬਣਦਾ ਹੈ, ਜਿਹੜਾ ਅਸੀਂ ਲੀਡਰਾਂ ਦੇ ਵਿੱਚ ਇਹ ਅੱਜ ਤੁਸੀਂ ਆਪਣੇ ਪਿਓ ਦਾ ਸਿਰ ਉੱਚਾ ਕੀਤਾ ਹੈ। ਕਿਸੇ ਦੀ ਇੱਜ਼ਤ ਬਚਾਉਣੀ ਸਵਾਰਥੀ ਹੋ ਕੇ, ਅੱਜ ਅਸੀਂ ਭਾਵੇਂ ਜਿੰਨੀਆਂ ਮਰਜ਼ੀ ਲੀਡਰਾਂ ਤਿਆਰ ਹੋ ਜਾ ਸੂਰਮਿਆ। ਇਹਨੇ ਇੱਕਦਮ ਸਿਰ ਨੀਵਾਂ ਕੀਤਾ, ਪੌੜੀ ਸਮੇਤ ਧਰਤੀ ਤੇ ਆਣ ਪਿਆ। ਮਹਾਰਾਜ ਨਾਹਰ ਖਾਂ ਦੀ ਸਿਫਤ ਕਰਦੇ ਜ਼ਫਰਨਾਮੇ ਵਿੱਚ ਗਨੀ ਖਾਂ ਤੇ ਨਾਹਰ ਖਾਂ ਦੀ, ਪਰ ਖਵਾਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਬਲਵਿੰਦਰ ਸਿੰਘ ਜੀ, ਜੋ ਗੁਰਦੁਆਰਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਵਿਖੇ ਸੇਵਾ ਦੇ ਤੌਰ ਤੇ ਪਾਤਸ਼ਾਹ ਕਿਰਪਾ ਕਰ ਰਹੇ ਨੇ, ਨਿਸ਼ਕਾਮ ਸੇਵਕ ਦੀ ਗ੍ਰੰਥੀ ਸਿੰਘ ਦੀ ਡਿਊਟੀ ਨਿਭਾ ਰਹੇ ਹਾਂ। ਸੋ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਲਖਤੇ ਜਿਗਰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ, ਪਰਮ ਸੇਵਕ ਬਾਬਾ ਜੀਵਨ ਸਿੰਘ ਜੀ ਤੇ ਚਮਕੌਰ ਦੇ ਸਮੂਹ ਸ਼ਹੀਦ ਸਿੰਘਾਂ ਦੀ ਸਾਲਾਨਾ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਜੋ ਨਗਰ ਜੇਠੂਵਾਲ ਵਿੱਚ ਅੱਜ 12ਵਾਂ ਸਾਲਾਨਾ ਸ਼ਹੀਦੀ ਸਮਾਗਮ ਦੀ ਸਮਾਪਤੀ ਹੋਈ ਹੈ। ਗੁਰੂ ਦੀ ਅਪਾਰ ਕਿਰਪਾ ਦੇ ਨਾਲ ਸਤਿਗੁਰੂ ਜੀ ਨੇ ਕਿਰਪਾ ਕੀਤੀ ਜੋ ਪਿਛਲੇ ਕੁਝ ਸਾਲਾਂ ਤੋਂ ਸਾਡੇ ਕੋਲੋਂ ਸੇਵਾ ਲੈ ਰਹੇ ਨੇ। ਸਮੂਹ ਨਗਰ ਨਿਵਾਸੀ ਸਰਬੱਤ ਸੰਗਤਾਂ ਦੇ ਸੰਯੋਗ ਹੈ ਜੀ, ਇਹ ਸਾਰੇ ਨਗਰ ਦੇ ਸੰਯੋਗ ਦੇ ਨਾਲ ਹੀ ਮਨਾਇਆ ਜਾਂਦਾ ਹੈ। ਸੋ ਨਗਰ ਸਾਥ ਦਿੰਦਾ ਹੈ। ਰਾਤਰੀ ਦੇ 3 ਦਿਨ ਦੇ ਦੀਵਾਨ ਸਜਦੇ ਨੇ, ਜਿਸ ਵਿੱਚ ਸ਼ਾਮ ਨੂੰ 6 ਵਜੇ ਤੋਂ ਲਾ ਕੇ ਰਾਤ 11 ਵਜੇ ਤੱਕ ਦੀਵਾਨ ਸਜਦੇ ਨੇ, ਸੰਗਤਾਂ ਹਾਜ਼ਰ ਹੁੰਦੀਆਂ ਨੇ। ਸੋ ਇਸੇ ਤਰ੍ਹਾਂ ਹੀ ਅੱਜ ਦਿਨ ਦੇ ਦੀਵਾਨ ਚੱਲੇ। 6 ਤੋਂ 8 ਪੋਹ ਦਾ ਜੋ ਸਾਲਾਨਾ ਸ਼ਹੀਦੀ ਸਮਾਗਮ ਮਨਾਇਆ ਜਾਂਦਾ ਹੈ, ਅੱਜ 8 ਪੋਹ ਨੂੰ ਧੁਰ ਕੀ ਬਾਣੀ ਦੇ ਜਾਪ ਦੀ ਸਮਾਪਤੀ ਤੋਂ ਉਪਰੰਤ ਦੀਵਾਨ ਸਜੇ। ਸਜਿਆਂ ਦੀਵਾਨਾਂ ਵਿੱਚ ਰਾਗੀ ਸਿੰਘ ਪਹੁੰਚੇ, ਕਥਾਵਾਚਕ ਢਾਡੀ ਜਥਿਆਂ ਨੇ ਪਹੁੰਚ ਕੇ ਗੁਰੂ ਇਤਿਹਾਸ ਸੰਗਤਾਂ ਨੂੰ ਸਰਵਣ ਕਰਵਾਇਆ ਏ। ਗੁਰੂ ਕਿਰਪਾ ਕਰੇ, ਸਾਹਿਬਜ਼ਾਦੇ ਕਿਰਪਾ ਕਰਨ, ਸ਼ਹੀਦ ਸਿੰਘ ਕਿਰਪਾ ਕਰਨ, ਪਿੰਡ ਦੀ ਨਗਰ ਦੀ ਚੜ੍ਹਦੀ ਕਲਾ ਕਰਨ, ਸੰਗਤਾਂ ਦੀ ਚੜ੍ਹਦੀ ਕਲਾ ਕਰਨ, ਆਪਣਾ ਮਿਹਰ ਦਾ ਹੱਥ ਸੰਗਤਾਂ ਦੇ ਹੱਥ ਰੱਖ ਕੇ ਇਸੇ ਤਰ੍ਹਾਂ ਹੀ ਆਪਣੀਆਂ ਸੇਵਾਵਾਂ ਆਪ ਬਖਸ਼ਦੇ ਰਹਿਣ। ਦਾਸ ਨੂੰ ਆਪਣੇ ਪਾਵਨ ਸਥਾਨ ਦੀ ਸੇਵਾ ਸੰਭਾਲ ਕਰਨ ਦੀ ਸਮਰੱਥਾ ਬਲ ਬੁੱਧੀ ਬਖਸ਼ ਰਹਿਣ। ਨਿਸ਼ਕਾਮ ਸੇਵਕ ਹਾਂ, ਗੁਰੂ ਕਿਰਪਾ ਕਰੇ, ਮਾਨ ਹੰਕਾਰ ਤੋਂ ਬਚਾ ਕੇ ਆਪਣੇ ਪਾਵਨ ਸਥਾਨ ਦੀਆਂ ਸੇਵਾਵਾਂ ਬਖਸ਼ੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠੀ ਹੋਈ ਸੰਗਤ, ਅੱਜ ਦਾ ਜਿਹੜਾ ਪ੍ਰੋਗਰਾਮ ਸੀ, ਇਹ ਸਾਡੇ ਚਾਚਾ ਜੀ ਅਮਰਜੀਤ ਸਿੰਘ ਨੇ ਥੋੜ੍ਹੇ ਜਿਹੇ ਉਪਰਾਲੇ ਤੋਂ ਲੈ ਕੇ ਸ਼ੁਰੂ ਕੀਤਾ ਸੀ, ਪਰ ਅੱਜ ਉਹਨਾਂ ਦੇ ਸਾਹਿਬਜ਼ਾਦੇ ਜਿਹੜੇ, ਜਿਨ੍ਹਾਂ ਦਾ ਨਾਂ ਛੋਟਾ ਬਾਲੀ ਬਲਵਿੰਦਰ ਸਿੰਘ ਜਥੇਦਾਰ ਸਾਹਿਬ ਨੇ, ਉਹਨਾਂ ਨੇ ਉਹਨਾਂ ਦੇ ਮਗਰੋਂ ਇਸ ਪ੍ਰੋਗਰਾਮ ਨੂੰ ਇੰਨਾ ਉੱਚਾ ਚੁੱਕ ਦਿੱਤਾ ਤੇ ਤਿੰਨਾਂ ਦਿਨਾਂ ਦਾ ਇਹ ਪ੍ਰੋਗਰਾਮ ਜੇਠੂਵਾਲ ਦੇ ਵਿੱਚ ਹੁੰਦਾ, ਜਿਹਦੇ ਵਿੱਚ ਢਾਡੀ ਜਥਾ, ਕਵੀਸ਼ਰੀ ਜਥਾ, ਕਥਾਵਾਚਕ, ਬੱਚੇ ਬੱਚੀਆਂ ਇੱਥੇ ਗੁਰੂ ਗੋਬਿੰਦ ਸਿੰਘ ਦੇ ਮਹਾਰਾਜ ਸ਼ਹੀਦਾਂ ਦੇ ਪ੍ਰੋਗਰਾਮ ਵੇਂਹਦੀਆਂ ਤੇ ਗਾਉਂਦੀਆਂ ਨੇ। ਉਸ ਤੋਂ ਬਾਅਦ ਸਾਡੇ ਜਿਹੜੇ ਖਲੋਤੇ ਹੋਏ ਵੀਰ ਨੌਜਵਾਨ ਨੇ, ਇਹ ਸਾਡੇ ਜਥੇਦਾਰ ਸਾਹਿਬ ਦੇ ਨਾਲ ਨੇ, ਜਿਨ੍ਹਾਂ ਦੇ ਨਾਲ ਇਹ ਸੇਵਾ ਦੀ ਗੱਲ ਨਹੀਂ, ਸੇਵਾ ਕਰਨ ਵਾਲੇ ਵੀ ਚਾਹੀਦੇ ਨੌਜਵਾਨ, ਜਿਨ੍ਹਾਂ ਨੇ ਸੰਗਤ ਨੂੰ ਸਾਂਭਣਾ ਹੁੰਦਾ। ਅਸੀਂ ਧੰਨਵਾਦ ਕਰਦੇ ਹਾਂ ਆਪਣੇ ਚਾਚਾ ਜੀ ਦਾ, ਜਿਨ੍ਹੇ ਉਹਨਾਂ ਨੇ ਇਹ ਸਾਡੇ ਮੁਹੱਲੇ ਦੇ ਵਿੱਚ, ਸਾਡੇ ਪਰਿਵਾਰ ਵਿੱਚ ਨੀਂਹ ਰੱਖੀ। ਅੱਜ ਉਸ ਬੋਹੜ ਦਾ, ਉਸ ਨੀਂਹ ਦਾ, ਉਸ ਕੋਠਿਆਂ ਦੀ ਅਸੀਂ ਛਾਂ ਮਾਣ ਰਹੇ ਹਾਂ। ਉਹਨਾਂ ਦਾ ਸੁਰਗਾਂ 'ਚ ਵਾਸਾ ਬਖਸ਼ੇ ਮਹਾਰਾਜ, ਉਹਨਾਂ ਦਾ ਧੰਨਵਾਦ ਅਸੀਂ ਕਰਦੇ ਹਾਂ, ਦਿਲੋਂ ਕਰਦੇ ਹਾਂ, ਸਾਰਾ ਨਗਰ ਕਰਦਾ ਸੀ ਉਹਨਾਂ ਦਾ। ਮੈਂ ਇਸ ਕਰਕੇ ਉਹਨਾਂ ਦਾ ਨਾਂ ਲਿਆ ਕਿ ਉਹ ਨੀਂਹ ਰੱਖਣ ਵਾਲੇ ਇਸ ਪਿੰਡ ਦੇ ਵਿੱਚ, ਇਹ ਇਲਾਕੇ ਦੇ ਵਿੱਚ, ਇਸ ਮੁਹੱਲੇ ਦੇ ਵਿੱਚ ਸਰਦਾਰ ਅਮਰਜੀਤ ਸਿੰਘ ਨੇ ਸੁਰਗਵਾਸੀ, ਜਿਨ੍ਹਾਂ ਨੇ ਅੱਜ ਨੀਂਹ ਤੋਰ ਕੇ ਬੱਚੇ ਇੱਥੋਂ ਤੱਕ ਪਹੁੰਚਾਏ। ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਨਿਮਾਣਿਓ ਕੇ ਮਾਣ, ਨਿਤਾਣਿਓ ਕੇ ਤਾਣ, ਨਿਓਟਿਆਂ ਦੀ ਓਟ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ।